ਪੰਜਾਬ ਦੇ ਵਿੱਚ ਹੁਣ ਨਵੀਂ ਪਾਰਟੀ ਦਾ ਗਠਨ ਹੋ ਚੁੱਕਿਆ ਹੈ, ਜਿਸ ਦੇ ਨਾਮ ਨੂੰ ਲੈ ਕੇ ਐਲਾਨ ਵੀ ਕਰ ਦਿੱਤਾ ਗਿਆ। ਜੀ ਹਾਂ, ਅੰਮ੍ਰਿਤਪਾਲ ਸਿੰਘ ਜੋ ਨੇ, ਉਹਨਾਂ ਦੀ ਟੀਮ ਦੇ ਵੱਲੋਂ, ਜੋ ਸਾਂਸਦ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਦੇ ਵੱਲੋਂ ਨਾਮ ਦਾ ਐਲਾਨ ਕਰ ਦਿੱਤਾ ਗਿਆ ਹੈ ਕਿ ਨਵੀਂ ਪਾਰਟੀ ਦਾ ਜੋ ਹੈ ਗਠਨ ਕੀਤਾ ਜਾਵੇਗਾ। ਅੱਜ ਨਾਮ ਦਾ ਐਲਾਨ ਕੀਤਾ ਗਿਆ ਹੈ। ਚੌਦਾਂ ਜਨਵਰੀ ਨੂੰ ਮਾਘੀ ਮੇਲੇ ਦੇ ਵਿੱਚ ਇਸ ਨੂੰ ਲੈ ਕੇ ਰਸਮੀ ਤੌਰ ਤੇ ਐਲਾਨ ਕੀਤਾ ਜਾਵੇਗਾ। ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਨੇ ਉੱਥੇ ਪਹੁੰਚਣਗੇ। ਤਾਂ ਜੋ ਨਾਮ ਹੈ, ਨਾਮ ਸੁਣ ਕੇ ਜੇਕਰ ਤੁਸੀਂ ਸੁਣੋਗੇ ਤਾਂ ਤੁਸੀਂ ਵੀ ਕਹੋਗੇ ਕਿ ਪੰਜਾਬ ਦੇ ਵਿੱਚ ਹੁਣ ਇੱਕ ਹੋਰ ਸ਼੍ਰੋਮਣੀ Akali Dal ਜੋ ਹੈ ਉਸ ਦਾ ਗਠਨ ਹੋਵੇਗਾ, ਕਿਉਂਕਿ ਨਾਮ ਦਾ ਜੋ ਐਲਾਨ ਕੀਤਾ ਗਿਆ ਹੈ ਸ਼੍ਰੋਮਣੀ Akali Dal Anandpur Sahib, ਇਸ ਨਾਮ ਦਾ ਐਲਾਨ ਕੀਤਾ ਗਿਆ ਹੈ ਸਾਂਸਦ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਨਾਮ ਦਾ ਐਲਾਨ ਕਰ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅਸੀਂ ਜੋ ਹੈ ਇਸ ਦੇ ਵਿੱਚ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਜੋ ਹੈ ਨਵੀਂ ਪਾਰਟੀ ਹੋਵੇਗੀ, ਉਹਨਾਂ ਦੀ ਟੀਮ ਜੋ ਹੈ ਇਸ ਦੇ ਵਿੱਚ ਹੋਵੇਗੀ ਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੰਜਾਬ ਦੇ ਵਿੱਚ ਅਧਿਕਾਰਾਂ ਦੀ ਲੜਾਈ ਲੜਾਂਗੇ। ਮਾਘੀ ਮੇਲੇ ਤੇ ਜੋ ਹੈ ਪੰਥ ਬਚਾਓ ਪੰਜਾਬ ਬਚਾਓ ਨੂੰ ਲੈ ਕੇ ਜੋ ਹੈ ਕਾਨਫਰੰਸ ਕੀਤਾ ਜਾਵੇਗਾ, ਜਿਸ ਦੇ ਵਿੱਚ ਚੌਦਾਂ ਜਨਵਰੀ ਨੂੰ ਰਸਮੀ ਤੌਰ ਉੱਤੇ ਇਸ ਦਾ ਐਲਾਨ ਕੀਤਾ ਜਾਵੇਗਾ। ਤਾਂ Akali Dal, ਸ਼੍ਰੋਮਣੀ Akali Dal Anandpur Sahib ਜੋ ਹੈ ਪਾਰਟੀ ਦਾ ਨਾਮ ਰੱਖਿਆ ਗਿਆ। ਹਾਲਾਂਕਿ ਪਹਿਲਾਂ ਤੋਂ ਹੀ ਕਿਆਸ ਰਾਈਆਂ ਸਨ ਕਿ ਸ਼੍ਰੋਮਣੀ ਅਕਾਲੀ ਦੇ ਨਾਲ ਜੋ ਹੈ ਰਲਵਾਂ ਨਾਮ ਹੋ ਸਕਦਾ ਹੈ, ਤਾਂ ਇਸ ਨੂੰ ਲੈ ਕੇ ਲਗਾਤਾਰ ਸਵਾਲ ਵੀ ਚੁੱਕੇ ਗਏ ਸੀ। ਲਗਾਤਾਰ ਜੋ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਨੂੰ ਅਸੀਂ ਹਮਦਰਦ ਟੀਵੀ ਤੇ ਵੀ ਪੁੱਛਿਆ ਸੀ ਕਿ ਕੀ ਸ਼੍ਰੋਮਣੀ Akali Dal ਦੇ ਨਾਲ ਰਲੇਵਾਂ ਨਾਮ ਹੋ ਸਕਦਾ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਕੁਝ ਹਲੇ ਨਹੀਂ ਕਹਿ ਸਕਦੇ, ਪਰ ਆਉਣ ਵਾਲਾ ਸਮਾਂ ਜੋ ਹੈ ਤੁਹਾਨੂੰ ਜ਼ਰੂਰ ਦੱਸੇਗਾ। ਤੇ ਅੱਜ ਉਹਨਾਂ ਦੇ ਵੱਲੋਂ ਇਸ ਦਾ ਜੋ ਐਲਾਨ ਹੈ ਕਰ ਦਿੱਤਾ ਗਿਆ, ਤਾਂ ਲਗਾਤਾਰ ਹੀ ਜੋ ਇਸ ਨੂੰ ਲੈ ਕੇ ਸਿਆਸੀ ਭੁਚਾਲ ਵੀ ਕਹਿ ਸਕਦੇ ਆ ਕਿ ਸਿਆਸੀ ਭੁਚਾਲ ਆ ਚੁੱਕਿਆ ਹੈ। ਸਿਆਸਤ ਦੇ ਵਿੱਚ ਪੁਰਾਣੀਆਂ ਪਾਰਟੀਆਂ ਦੀਆਂ ਜੜ੍ਹਾਂ ਜੋ ਹੈ ਉਹ ਅੰਮ੍ਰਿਤਪਾਲ ਦੀ ਇਹ ਨਵੀਂ ਪੰਥਕ ਪਾਰਟੀ ਜੋ ਹੈ ਕੀ ਹਿਲਾ ਸਕੇਗੀ, ਇਹ ਵੀ ਗੱਲ ਜੋ ਹੈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਾਰਟੀ ਬਣਨ ਤੋਂ ਪਹਿਲਾਂ ਹੀ ਸ਼੍ਰੋਮਣੀ Akali Dal Amritsar ਦੇ ਕੁਝ ਆਗੂਆਂ ਨੇ ਇਸ ਦਾ ਸਮਰਥਨ ਕਰਨ ਦਾ ਵੀ ਐਲਾਨ ਕਰ ਦਿੱਤਾ ਸੀ। ਤਾਂ ਚੌਦਾਂ ਜਨਵਰੀ ਨੂੰ ਮਾਘੀ ਦੀ ਸੰਗਰਾਂਦ ਵਾਲੇ ਦਿਨ ਪੰਜਾਬ ਦੇ ਵਿੱਚ ਇੱਕ ਨਵੀਂ ਸਿਆਸੀ ਪਾਰਟੀ ਬਣਨ ਜਾ ਰਹੀ ਹੈ, ਜਿਸ ਦਾ ਮੁੱਢ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਅਤੇ ਮੈਂਬਰ ਪਾਰਲੀਮੈਂਟ ਸਰਬਜੀਤ ਖਾਲਸਾ ਜੋ ਹੈਗੇ ਉਹ ਬਣਨਗੇ। ਤਾਂ ਇਸ ਨੂੰ ਲੈ ਕੇ ਜੋ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦੇ ਵੱਲੋਂ ਵੀ ਟਵਿੱਟਰ ਹੈਂਡਲ ਉਤੇ ਟਵੀਟ ਵੀ ਕੀਤਾ ਗਿਆ, ਉਹਨਾਂ ਦੇ ਵੱਲੋਂ ਪੋਸਟ ਵੀ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖ ਦਿੱਤਾ ਹੈਗਾ ਕਿ ਮੇਰੇ ਪਿਤਾ ਭਾਈ ਤਰਸੇਮ ਸਿੰਘ ਜੀ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਨਵੀਂ ਪੰਥਕ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ। ਪੰਥ ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਹੱਲ ਹੋਣ ਦੀ ਥਾਂ ਹੋਰ ਤੀਬਰਤਾ ਦੇ ਨਾਲ ਪੰਥ ਨੂੰ ਦਰਪੇਸ਼ ਹੋ ਰਹੀਆਂ ਨੇ। ਪਿੱਛੇ ਝਾਤ ਮਾਰੀਏ ਤਾਂ ਇਹ ਸਪਸ਼ਟ ਹੈ ਕਿ ਨਾ ਤਾਂ ਮੌਜੂਦਾ ਪੰਥਕ ਅਤੇ ਨਾ ਹੀ ਗੈਰ ਪੰਥਕ ਸਿਆਸੀ ਧਿਰਾਂ ਪੰਥ ਪੰਜਾਬ ਦੇ ਕਿਸੇ ਵੀ ਮੁੱਦੇ ਨੂੰ ਸਹੀ ਢੰਗ ਦੇ ਨਾਲ ਹੱਲ ਕਰ ਸਕੀਆਂ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਮਹਾਰਾਜ ਜੀ ਦੇ ਓਟ ਆਸਰੇ ਦੇ ਨਾਲ ਅਸੀਂ ਜਲਦ ਹੀ ਨਵੀਂ ਪੰਥਕ ਸਿਆਸੀ ਪਾਰਟੀ ਦਾ ਨਾਮ ਉੱਤੇ ਜੋ ਹੈ ਢਾਂਚੇ ਦਾ ਐਲਾਨ ਕਰਾਂਗੇ। ਤਾਂ ਇਹ ਟਵੀਟ ਜੋ ਹੈ ਬਕਾਇਦਾ ਉਹਨਾਂ ਦੇ ਵੱਲੋਂ, ਅੰਮ੍ਰਿਤਪਾਲ ਸਿੰਘ ਜੋ ਨੇ ਖਡੂਰ ਸਾਹਿਬ ਤੋਂ ਐਮਪੀ, ਉਹਨਾਂ ਦੇ ਵੱਲੋਂ ਇਹ ਪੋਸਟ ਪਾਈ ਗਈ ਹੈਗੀ ਹੈ। ਤਾਂ ਇਸ ਉੱਤੇ ਆਖਰ ਕੀ ਕੁਝ ਤੁਹਾਡਾ ਕਹਿਣਾ, ਤੁਸੀਂ ਆਪਣੀ ਰਾਏ ਵੀ ਸਾਨੂੰ ਦੇ ਸਕਦੇ ਹੋ। ਖੈਰ, ਜੋ ਚੌਦਾਂ ਜਨਵਰੀ ਨੂੰ ਜੋ ਇਕੱਠ ਹੋਵੇਗਾ, ਇਕੱਠ ਵੀ ਜੋ ਹੈ ਸੰਕੇਤ ਦੇਵੇਗਾ ਕਿ ਕੀ ਵਾਕਈ ਜੋ ਪੰਜਾਬ ਦੀ ਜਨਤਾ ਹੈ ਉਹ ਇਸ ਪਾਰਟੀ ਨੂੰ ਸਵੀਕਾਰ ਕਰੇਗੀ। ਏਜੰਡਾ ਵੀ ਵੱਡੇ ਪੱਧਰ ਉੱਤੇ ਮਾਇਨੇ ਰੱਖਦੇ ਨੇ ਕਿ ਇਹਨਾਂ ਦੇ ਵੱਲੋਂ ਜੋ ਏਜੰਡਾ ਹੈਗੇ ਜੋ ਪੇਸ਼ ਕੀਤੇ ਜਾਣਗੇ ਲੋਕਾਂ ਨੂੰ, ਪੰਜਾਬੀਆਂ ਨੂੰ ਕਿੰਨੀ ਕੁ ਹੱਦ ਤੱਕ ਉਹ ਏਜੰਡਾ ਜੋ ਹੈ ਪਸੰਦ ਆਉਂਦੇ ਨੇ, ਕਿਸ ਤਰੀਕੇ ਦੇ ਨਾਲ ਖਡੂਰ ਸਾਹਿਬ ਦੇ ਵਿੱਚ ਵੱਡਾ ਸਮਰਥਨ ਜੋ ਹੈ ਜੋ MP Amritpal Singh ਨੇ ਉਹਨਾਂ ਨੂੰ ਮਿਲਿਆ ਸੀ, ਤਾਂ ਕਿਸ ਇਸ ਤਰੀਕੇ ਦੇ ਨਾਲ ਹੀ ਇਸ ਪਾਰਟੀ ਨੂੰ ਵੀ ਪੰਜਾਬੀਆਂ ਦੇ ਵੱਲੋਂ ਸਮਰਥਨ ਦਿੱਤਾ ਜਾਵੇਗਾ। ਖੈਰ, ਇਹ ਤਾਂ ਬਿਲਕੁਲ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਸ਼੍ਰੋਮਣੀ Akali Dal ਅਨੰਦਪੁਰ ਸਾਹਿਬ ਜੋ ਨਵੀਂ ਪਾਰਟੀ ਦਾ ਨਾਮ ਰੱਖਿਆ ਗਿਆ, ਜਿਸ ਦਾ ਐਲਾਨ ਅੱਜ ਕੀਤਾ ਗਿਆ, ਰਸਮੀ ਤੌਰ ਉੱਤੇ ਚੌਦਾਂ ਨੂੰ ਐਲਾਨ ਕੀਤਾ ਜਾਵੇਗਾ, ਤਾਂ ਸ਼੍ਰੋਮਣੀ Akali Dal ਨੂੰ ਇੱਕ ਪਾਸੇ ਦੇਖਿਆ ਜਾ ਰਿਹਾ ਕਿ ਟਾਕਰਾ ਦੇਣ ਦੇ ਲਈ ਇਸ ਪਾਰਟੀ ਦਾ ਗਠਨ ਕੀਤਾ ਗਿਆ, ਕਿਉਂਕਿ ਸ਼੍ਰੋਮਣੀ Akali Dal ਜੀ ਦੀ ਜੋ ਇਮੇਜ ਅੱਜਕੱਲ ਬਣੀ ਹੋਈ ਆ ਹਰ ਕਿਸੇ ਦੇ ਸਾਹਮਣੇ ਹੈਗੀ, ਕਿਸੇ ਤੋਂ ਵੀ ਲੁਕੀ ਹੋਈ ਨਹੀਂ ਹੈ। ਹਾਲਾਂਕਿ ਪੁਰਾਣੀ, ਸਭ ਤੋਂ ਪੁਰਾਣੀ ਪਾਰਟੀ ਹੈਗੀ, ਲੋਕਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਹੈ। ਭਾਵੇਂ ਅਸੀਂ ਸਿਆਸਤਦਾਨਾਂ ਦੀ ਗੱਲ ਕਰ ਲਈਏ, ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ Akali Dal ਜੋ ਪਾਰਟੀ ਹੈ ਪੰਥਕ ਪਾਰਟੀ ਹੈਗੀ, ਪੁਰਾਣੀ ਪਾਰਟੀ ਹੈਗੀ, ਤਾਂ ਅਜਿਹੇ ਦੇ ਵਿੱਚ ਉਸ ਨੂੰ ਉੱਭਰਨਾ ਚਾਹੀਦਾ ਹੈਗਾ, ਉਸ ਨੂੰ ਅੱਗੇ ਆਉਣਾ ਚਾਹੀਦਾ, ਉਸ ਨੂੰ ਸੁਰਜੀਤ ਕਰਨ ਦੀ ਲੋੜ ਹੈਗੀ ਹੈ। ਪਰ ਕਿਤੇ ਨਾ ਕਿਤੇ ਸ਼੍ਰੋਮਣੀ Akali Dal ਦੀ ਜੋ ਪਾਰਟੀ ਹੈ ਉਸ ਦੇ ਵਿੱਚ ਜੋ ਹੈ ਕਲੇਸ਼ ਵੀ ਦੇਖਣ ਨੂੰ ਮਿਲਦਾ। ਹਾਲਾਂਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਦੇ ਵੱਲੋਂ ਇਸ ਨੂੰ ਇਹਨਾਂ ਨੂੰ ਲੈ ਕੇ ਜੋ ਇਸ ਦੇ ਵਿੱਚ ਦੋਸ਼ੀ ਸੀਗੇ ਉਹਨਾਂ ਨੂੰ ਸਜ਼ਾ ਵੀ ਸੁਣਾਈ ਗਈ ਹੈਗੀ ਹੈ। ਤਾਂ ਹਾਲੇ ਤੱਕ ਇਸ ਦੇ ਵਿੱਚ ਜੋ ਸ਼੍ਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਨ੍ਹਾਂ ਦੇ ਵੱਲੋਂ ਇਸ ਦੇ ਵਿੱਚ ਸਜ਼ਾ ਸੁਣਾਈ ਗਈ ਸੀ ਤਾਂ ਸਜ਼ਾ ਜੋ ਹੈ ਉਹ ਭੁਗਤ ਚੁੱਕੇ ਨੇ। ਅਜਿਹੇ ਦੇ ਵਿੱਚ ਤੁਹਾਨੂੰ ਜੇਕਰ ਇਸ ਪਾਰਟੀ ਨੂੰ ਲੈ ਕੇ ਗੱਲ ਕਰੀਏ ਤਾਂ ਪਾਰਟੀ ਬਣਨ ਤੋਂ ਬਾਅਦ ਜੋ ਹੈ ਕਿਹਾ ਜਾ ਰਿਹਾ ਫੈਸਲਾ ਹੋਵੇਗਾ ਕਿ ਕਿਸ ਦਾ ਸਾਥ ਦੇਣਾ ਹੈ, ਕਿਸ ਦਾ ਨਹੀਂ ਦੇਣਾ। ਜੀ ਹਾਂ, ਇਸ ਸੰਬੰਧੀ ਸ਼੍ਰੋਮਣੀ Akali Dal ਅੰਮ੍ਰਿਤਸਰ ਦੀ ਮੈਂਬਰ ਪਾਰਲੀਮੈਂਟ ਰਹਿ ਚੁੱਕੀ ਲੁਧਿਆਣਾ ਤੋਂ ਰਜਿੰਦਰ ਕੌਰ ਜੋ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਨਿੱਜੀ ਚੈਨਲ ਦੇ ਨਾਲ ਗੱਲਬਾਤ ਜਦੋਂ ਕੀਤੀ ਗਈ ਤਾਂ ਉਹਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈਗੀ ਕਿ ਫਿਲਹਾਲ ਉਹ ਇਸ ਮਾਮਲੇ ਤੋਂ ਦੂਰ ਨੇ, ਜਦੋਂ ਪਾਰਟੀ ਬਣ ਜਾਵੇਗੀ ਉਸ ਤੋਂ ਬਾਅਦ ਇਹ ਫੈਸਲਾ ਕੀਤਾ ਜਾਵੇਗਾ, ਪਰ ਉਹ Akali Dal ਸੁਧਾਰ ਲਹਿਰ ਐਡਵਾਈਜ਼ਰੀ ਕਮੇਟੀ ਦੀ ਮੈਂਬਰ ਜ਼ਰੂਰ ਰਹੇ ਨੇ। ਫਿਲਹਾਲ ਇਸ ਉੱਤੇ ਉਹ ਕੋਈ ਵੀ ਟਿੱਪਣੀ ਨਹੀਂ ਕਰਨਾ ਚਾਹੁੰਦੇ। ਤਾਂ ਦੂਜੇ ਪਾਸੇ ਗੱਲ ਕਰਾਂਗੇ ਅਸੀਂ ਸੀਨੀਅਰ ਲੀਡਰ ਸ਼੍ਰੋਮਣੀ Akali Dal ਦੇ ਮਹੇਸ਼ਇੰਦਰ ਗਰੇਵਾਲ ਦੀ, ਜਿਨ੍ਹਾਂ ਦਾ ਵੀ ਬਿਆਨ ਜੋ ਹੈ ਸਾਹਮਣੇ ਆਇਆ। ਨਿੱਜੀ ਚੈਨਲ ਉੱਤੇ ਉਹਨਾਂ ਨੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਹੈ ਕਿ ਹਰ ਕਿਸੇ ਨੂੰ ਲੋਕਤੰਤਰੀ ਅਧਿਕਾਰ ਹੈ ਕਿ ਉਹ ਆਪਣੀ ਪਾਰਟੀ ਬਣਾ ਸਕਦਾ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਮੁਬਾਰਕ ਹੈ, ਇਹ ਲੋਕ ਫੈਸਲਾ ਕਰਨਗੇ ਕਿ ਉਹਨਾਂ ਨੇ ਕਿਸ ਦੇ ਨਾਲ ਜਾਣਾ ਹੈ, ਕਿਸ ਦੇ ਨਾਲ ਨਹੀਂ ਜਾਣਾ। Akali Dal ਸੁਧਾਰ ਲਹਿਰ ਚਲਾ ਰਹੇ ਆਗੂਆਂ ਵੀਹ ਦੇ ਕਰੀਬ ਆਗੂ ਨੇ, ਜੇਕਰ ਉਹ ਆਪਣੇ ਨਾਲ ਲੈ ਲੈਣ ਤਾਂ ਚੰਗੀ ਗੱਲ ਹੈਗੀ, ਉਹਨਾਂ ਨੂੰ ਸੰਭਾਲ ਲੈਣਗੇ। ਉਹ ਖੋਟੇ ਸਿੱਕੇ ਨੇ, ਪਰ ਸਿਆਸਤ ਦੇ ਵਿੱਚ ਖੋਟੇ ਸਿੱਕੇ ਨਹੀਂ ਚੱਲਦੇ। ਤਾਂ ਇਹ ਬਿਆਨ ਮਹੇਸ਼ਇੰਦਰ ਗਰੇਵਾਲ ਜੋ ਨੇ ਉਹਨਾਂ ਦੇ ਵੱਲੋਂ ਦਿੱਤਾ ਗਿਆ। ਦੂਜੇ ਪਾਸੇ ਬੀਜੇਪੀ ਨੇਤਾ ਦੀ ਗੱਲ ਕਰ ਲਈਏ, ਅਨਿਲ ਸਰੀਨ ਜੋ ਨੇ, ਉਹਨਾਂ ਦਾ ਕਹਿਣਾ ਹੈ ਕਿ ਜੋ Akali Dal ਦੀ ਜੋ ਸਥਿਤੀ ਫਿਲਹਾਲ ਬਣੀ ਹੋਈ ਹੈ ਇਸ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ, ਪਰ ਉਹਨਾਂ ਦੇ ਹਾਲਾਤ ਚਿੰਤਾਜਨਕ ਨੇ। ਜੋ ਅੰਮ੍ਰਿਤਪਾਲ ਅਤੇ ਸਰਬਜੀਤ ਖਾਲਸਾ ਮਿਲ ਕੇ ਰਾਜਨੀਤਿਕ ਪਾਰਟੀ ਬਣਾ ਰਹੇ ਨੇ, ਹਰ ਕਿਸੇ ਨੂੰ ਲੋਕਤੰਤਰ ਦੇ ਵਿੱਚ ਇਸ ਦਾ ਅਧਿਕਾਰ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਪੰਜਾਬ ਦੇ ਵਿੱਚ ਬਹੁਤ ਹੀ ਕਾਮਯਾਬ ਹੋ ਸਕੇਗੀ। ਇਸੇ ਦੇ ਨਾਲ ਜੋਗਿੰਦਰ ਸਿੰਘ ਉਗਰਾਹਾਂ, ਕਿਸਾਨ ਯੂਨੀਅਨ ਉਗਰਾਹਾਂ ਜਥੇਬੰਦੀ ਦੇ ਜੋ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੀ ਇਸ ਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਕਈ ਸਿਆਸੀ ਪਾਰਟੀਆਂ ਬਣੀਆਂ ਨੇ ਤੇ ਗਈਆਂ ਵੀ ਨੇ, ਪਰ ਕਿਸਾਨਾਂ ਦੀਆਂ ਗੱਲਾਂ ਕਿਸੇ ਨੇ ਨਹੀਂ ਕੀਤੀਆਂ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਿਹੜੀਆਂ ਪਾਰਟੀਆਂ ਜ਼ਰੂਰ ਕਿਸਾਨਾਂ ਦੀਆਂ ਗੱਲਾਂ ਕਰਦੀਆਂ ਨੇ, ਬਾਅਦ ਦੇ ਵਿੱਚ ਅਕਸਰ ਹੀ ਉਹ ਕਿਸਾਨਾਂ ਨੂੰ ਵਿਸਾਰ ਦਿੰਦੀਆਂ ਨੇ। ਇਸ ਕਰਕੇ ਹੁਣ ਅਸੀਂ ਰਾਜਨੀਤਿਕ ਪਾਰਟੀਆਂ ਤੋਂ ਕੋਈ ਵੀ ਆਸ ਉਮੀਦ ਨਹੀਂ ਰੱਖਦੇ। ਜੇਕਰ ਕੋਈ ਨਵੀਂ ਪਾਰਟੀ ਬਣਦੀ ਹੈ ਤਾਂ ਉਹਨਾਂ ਨੂੰ ਨਵੀਂ ਪਾਰਟੀ ਬਣਾਉਣ ਦਾ ਪੂਰਾ ਪੂਰਾ ਅਧਿਕਾਰ ਹੈ, ਪਰ ਕਿਸਾਨ ਆਪਣੇ ਰਾਹ ਉੱਤੇ ਚੱਲ ਰਹੇ ਨੇ, ਉਹਨਾਂ ਦਾ ਸੰਘਰਸ਼ ਪੂਰੇ ਦੇਸ਼ ਦੇ ਲਈ ਹੈ ਜੋ ਕਿ ਚੱਲਦਾ ਰਹੇਗਾ। ਤਾਂ ਅਜਿਹੇ ਦੇ ਵਿੱਚ ਨਵੀਂ ਪਾਰਟੀ ਜੋ ਹੈ ਇਹਨਾਂ ਦੇ ਵੱਲੋਂ ਜਿਸ ਦਾ ਐਲਾਨ ਕੀਤਾ ਗਿਆ, ਜਿਸ ਦਾ ਨਾਮ ਹੋਵੇਗਾ ਸ਼੍ਰੋਮਣੀ Akali Dal Anandpur Sahib, ਜਿਸ ਦਾ ਐਲਾਨ ਅੱਜ ਆਜ਼ਾਦ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸ਼੍ਰੀ ਖਡੂਰ ਸਾਹਿਬ ਤੋਂ ਆਜ਼ਾਦ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਖਾਲਸਾ ਸਣੇ ਹੋਰ ਪੰਥਕ ਆਗੂਆਂ ਦੇ ਨਾਲ ਮਿਲ ਕੇ ਸੂਬੇ ਦੇ ਵਿੱਚ ਬਣਨ ਵਾਲੀ ਨਵੀਂ ਸਿਆਸੀ ਪਾਰਟੀ ਦਾ ਐਲਾਨ ਕੀਤਾ। ਤਾਂ ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਦੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਪਹੁੰਚੇ ਫਰੀਦਕੋਟ ਦੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਵਰਕਰਾਂ ਤੇ ਸਮਰਥਕਾਂ ਦੇ ਨਾਲ ਮੀਟਿੰਗ ਕਰਕੇ ਮਾਘੀ ਮੇਲੇ ਤੇ ਹੋਣ ਵਾਲੀ ਕਾਨਫਰੰਸ ਦੀਆਂ ਤਿਆਰੀਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਅਤੇ ਸਾਰਿਆਂ ਨੂੰ ਨਵੀਂ ਪਾਰਟੀ ਦੇ ਨਾਲ ਜੁੜਨ ਦਾ ਸੱਦਾ ਵੀ ਦਿੱਤਾ ਹੈ। ਕੋਟਕਪੂਰਾ ਦੇ ਵਿੱਚ ਮੀਟਿੰਗ ਤੋਂ ਬਾਅਦ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਉਹਨਾਂ ਦੀ ਨਵੀਂ ਪਾਰਟੀ ਦਾ ਨਾਂ ਸ਼੍ਰੋਮਣੀ Akali Dal ਅਨੰਦਪੁਰ ਸਾਹਿਬ ਹੋਵੇਗਾ, ਜਿਸ ਦੇ ਵਿੱਚ ਸੂਬੇ ਭਰ ਦੇ ਪੰਥ ਦੇ ਨਾਲ ਸੰਬੰਧਿਤ ਅਤੇ ਚੰਗੇ ਕਿਰਦਾਰ ਵਾਲੇ ਲੋਕ ਸ਼ਾਮਲ ਕੀਤੇ ਜਾਣਗੇ ਜੋ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ। ਉਹਨਾਂ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਰਾਜਾਂ ਨੂੰ ਵੱਧ ਅਧਿਕਾਰ ਦਿਵਾਉਣ ਦੇ ਲਈ ਸਿਆਸੀ ਤੌਰ ਤੇ ਲੜੇਗੀ। ਉਹਨਾਂ ਇਹ ਵੀ ਕਿਹਾ ਕਿ ਅਜੋਕੇ ਸਮੇਂ ਦੇ ਵਿੱਚ ਪੰਜਾਬ ਨੂੰ ਬਚਾਉਣ ਦੇ ਲਈ ਨਵੀਂ ਸਿਆਸੀ ਪਾਰਟੀ ਦਾ ਗਠਨ ਬਹੁਤ ਜ਼ਰੂਰੀ ਹੋ ਗਿਆ ਸੀ ਅਤੇ ਸ਼੍ਰੀ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਹਨਾਂ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਇਸ ਨਵੀਂ ਪਾਰਟੀ ਦੇ ਰਾਹੀਂ ਪੰਜਾਬ ਨੂੰ ਬਚਾਉਣ ਦੇ ਲਈ ਉਪਰਾਲੇ ਕੀਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਫਰੀਦਕੋਟ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਜਿੱਤੇ ਸਰਬਜੀਤ ਸਿੰਘ ਖਾਲਸਾ ਅਤੇ ਸ਼੍ਰੀ ਖਡੂਰ ਸਾਹਿਬ ਹਲਕੇ ਤੋਂ ਜਿੱਤੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਖਾਲਸਾ ਪਿਛਲੇ ਲੰਮੇ ਸਮੇਂ ਤੋਂ ਸਾਂਝੇ ਤੌਰ ਤੇ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ। ਤਾਂ ਸੂਬੇ ਦੇ ਵਿੱਚ ਨਵੀਂ ਸਿਆਸੀ ਪਾਰਟੀ ਬਣਾਈ ਜਾ ਰਹੀ ਹੈ। ਕੁਝ ਦਿਨ ਪਹਿਲਾਂ ਚੌਦਾਂ ਜਨਵਰੀ ਨੂੰ ਮੁਕਤਸਰ ਵਿਖੇ ਹੋਏ ਜੋ ਮਾਘੀ ਮੇਲੇ ਦੌਰਾਨ ਪੰਜ ਪੰਥ ਬਚਾਓ ਪੰਜਾਬ ਬਚਾਓ ਕਾਨਫਰੰਸ ਦੇ ਦੌਰਾਨ ਸਿਆਸੀ ਰਸਮੀ ਤੌਰ ਉੱਤੇ ਇਸ ਦਾ ਐਲਾਨ ਕੀਤਾ ਜਾਵੇਗਾ। ਹਾਲਾਂਕਿ ਇਸ ਮੁਤਲਕ ਅਸੀਂ ਗੱਲਬਾਤ ਵੀ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਸਰਬਜੀਤ ਸਿੰਘ ਖਾਲਸਾ ਜੋ ਕਿ ਫਰੀਦਕੋਟ ਤੋਂ ਐਮਪੀ ਨੇ, ਤਾਂ ਜੋ ਇਸ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਸਕੀਏ, ਜਾਣਕਾਰੀ ਲੈ ਸਕੀਏ। ਤਾਂ ਸਾਡੇ ਨਾਲ ਸਰਬਜੀਤ ਸਿੰਘ ਖਾਲਸਾ ਐਮਪੀ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਜੀ, ਹਮਦਰਦ ਟੀਵੀ ਤੋਂ ਤੁਹਾਡਾ ਬਹੁਤ ਬਹੁਤ ਸਵਾਗਤ।
ਹਾਂਜੀ।
ਜੀ ਜੀ ਸਰਬਜੀਤ ਸਿੰਘ, ਦੇਖਿਆ ਜਾਵੇ ਤਾਂ ਨਵੀਂ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ, Akali Dal ਸ਼੍ਰੀ ਅਨੰਦਪੁਰ ਸਾਹਿਬ ਨਾਮ ਰੱਖਿਆ ਗਿਆ। ਤਾਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਦੇ ਮਨਾਂ ਦੇ ਵਿੱਚ ਸਵਾਲ ਇੱਕੋ ਹੀ ਹੈ ਕਿ ਆਖਰ ਇਹ ਨਾਮ ਕਿਉਂ ਚੂਜ਼ ਕੀਤਾ ਗਿਆ ਸ਼੍ਰੋਮਣੀ Akali Dal ਨੂੰ ਟਾਕਰਾ ਦੇਣ ਦੇ ਲਈ?
ਹਾਂਜੀ, ਅਸੀਂ ਮਤਲਬ ਇਹਦਾ ਜੋ ਸਾਨੂੰ ਵਧੀਆ ਲੱਗਿਆ ਵੀ ਇਸ ਕਿਉਂਕਿ ਸਾਡਾ ਅਨੰਦਪੁਰ ਸਾਹਿਬ ਦੇ ਮੁੱਦੇ ਦੀ ਗੱਲ ਹੈ, ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੀ ਹੈ ਜੀ ਸਾਡੀ ਪਾਰਟੀ।
ਜੀ ਜੀ ਬਿਲਕੁਲ। ਤਾਂ ਕੀ ਲੱਗਦਾ ਹੈ ਕਿ ਲੋਕਾਂ ਦਾ ਸਮਰਥਨ ਮਿਲੇਗਾ ਜਿਸ ਤਰੀਕੇ ਦੇ ਨਾਲ ਜੋ ਤੁਹਾਨੂੰ ਸਮਰਥਨ ਮਿਲਿਆ ਸੀ ਇਲੈਕਸ਼ਨ ਦੇ ਵਿੱਚ ਤੇ ਅੰਮ੍ਰਿਤਪਾਲ ਨੂੰ ਮਿਲਿਆ ਸੀ?
ਬਿਲਕੁਲ ਜੀ ਬਿਲਕੁਲ। ਗੱਲ ਇਹ ਹੈ ਜੀ, ਜਿਹੜੀ ਸਾਡੀ ਗੱਲ ਹੈ ਨਾ, ਸਾਨੂੰ ਸਮਰਥਨ ਪਹਿਲਾਂ ਹੈ ਤੇ ਅਸੀਂ ਪਾਰਟੀ ਬਾਅਦ ਚ ਬਣਾਈ ਹੈ, ਸਾਨੂੰ ਸਮਰਥਨ ਹੈ ਜੀ ਪੂਰਾ।
ਹੂੰ ਜੀ, ਤਾਂ ਇਸ ਦੇ ਵਿੱਚ ਜੇਕਰ ਗੱਲ ਕਰੀਏ ਅਨਿਲ ਸਰੀਨ ਜੋ ਨੇ ਬੀਜੇਪੀ ਤੋਂ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਹੀ ਕਾਮਯਾਬ ਜੋ ਇਹ ਪਾਰਟੀ ਹੈ, ਜੋ ਤੁਹਾਡੀ ਪਾਰਟੀ ਜਿਸ ਦਾ ਐਲਾਨ ਕੀਤਾ ਗਿਆ, ਕਾਮਯਾਬ ਨਹੀਂ ਹੋਵੇਗੀ। ਇਸ ਉੱਤੇ ਤੁਹਾਡਾ ਕੀ ਕਹਿਣਾ ਹੈ?
ਉਹ ਤਾਂ ਇਹ ਵੀ ਕਹਿੰਦੇ ਸੀ ਵੀ ਅਸੀਂ ਜਿੱਤਦੇ ਨਹੀਂ।
ਹੂੰ ਜੀ।
ਹਾਂ, ਕਹਿਣ ਨਾਲ ਕੀ ਹੁੰਦਾ ਮੈਡਮ, ਕਹਿਣ ਨਾਲ ਤਾਂ ਵਿਰੋਧੀ ਨੇ ਤਾਂ ਮਾੜਾ ਹੀ ਕਹਿਣਾ ਹੁੰਦਾ। ਹੁਣ ਉਹ ਤਾਂ ਇਹ ਵੀ ਕਹਿੰਦੇ ਸੀ ਜਿੱਤਦੇ ਨਹੀਂ, ਜਿੱਤ ਗਏ।
ਹੂੰ ਕਿਸਾਨਾਂ ਦੇ ਹੱਕ ਦੀ ਜੇਕਰ ਗੱਲ ਕਰੀਏ ਤਾਂ ਕਿਸਾਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਜਾ ਰਿਹਾ ਹੈ ਕਿ ਨਵੀਂ ਪਾਰਟੀ ਬਣਾਈ ਗਈ ਹੈ, ਠੀਕ ਗੱਲ ਹੈ, ਵਧੀਆ ਗੱਲ ਹੈਗੀ, ਲੇਕਿਨ ਪਾਰਟੀਆਂ ਆਂਦੀਆਂ ਨੇ, ਸਾਡੀ ਗੱਲ ਸ਼ੁਰੂ ਦੇ ਵਿੱਚ ਕੀਤੀ ਜਾਂਦੀ ਹੈ, ਸੱਤਾ ਦੇ ਵਿੱਚ ਆਉਣ ਤੋਂ ਬਾਅਦ, ਜਿੱਤਣ ਤੋਂ ਬਾਅਦ ਸਾਨੂੰ ਭੁੱਲ ਜਾਂਦੀ ਹੈ।
ਹਾਂ
ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਤੁਹਾਡਾ ਕੋਈ ਏਜੰਡਾ ਹੈ ਕਿਸਾਨਾਂ ਦੇ ਲਈ?
ਬਿਲਕੁਲ ਜੀ, ਸਾਰੇ ਸਾਰੇ ਵਰਗ ਦੀ ਗੱਲ ਕਰਾਂਗੇ ਅਸੀਂ, ਸਾਰਿਆਂ ਦੀ।
ਹੂੰ ਇੱਕ ਵਾਰੀ ਤੁਸੀਂ ਦਰਸ਼ਕਾਂ ਨੂੰ ਏਜੰਡਾ ਦੱਸੋਗੇ ਕਿ ਤੁਹਾਡਾ ਏਜੰਡਾ ਕੀ ਹੋਵੇਗਾ, ਕਿ ਜਿਹੜੇ ਲੋਕ ਨੇ ਪੰਜਾਬ ਦੇ ਉਹ ਆਖਿਰ ਤੁਹਾਡੀ ਪਾਰਟੀ ਦੇ ਨਾਲ ਕਿਉਂ ਜੁੜਨ, ਤੁਹਾਡੀ ਪਾਰਟੀ ਨੂੰ ਸਮਰਥਨ?
ਹਾਂ ਮੈਡਮ, ਸਾਡੇ ਵੱਧ ਅਧਿਕਾਰਾਂ ਦੀ ਗੱਲ ਕਰਦੀ ਹੈ ਸਾਡੀ ਪਾਰਟੀ ਵੀ ਜੋ ਸੂਬੇ ਦੇ ਹੱਕ ਹੈ ਉਹ ਸੂਬੇ ਕੋਲ ਰਹਿਣੇ ਚਾਹੀਦੇ ਹੈ।
ਹੂੰ
ਮਤਲਬ ਜਿਵੇਂ ਸੂਬੇ ਦੇ ਜਿਹੜੀ ਰਿਸੋਰਸਿਸ ਹੈ, ਜੋ ਵੀ ਹੈ, ਉਹ ਕਿਸੇ ਨੂੰ ਦੇਣੇ ਹੈ, ਨਹੀਂ ਦੇਣੇ ਕਿਸੇ ਹੋਰ ਸੂਬੇ ਨੂੰ, ਉਹ ਵੀ ਮਤਲਬ ਅਧਿਕਾਰ ਸੂਬੇ ਕੋਲੇ ਚਾਹੀਦਾ ਹੈ।
ਹੂੰ ਹੂੰ
ਬਈ ਜਿਵੇਂ ਪੰਜਾਬ ਦਾ ਪਾਣੀ ਹੈ, ਉਹ ਪਹਿਲਾਂ ਰਾਜਸਥਾਨ ਨੂੰ ਦੇਣਾ ਹੈ, ਨਹੀਂ ਦੇਣਾ, ਕੀ ਕਰਨਾ ਕੀ ਨਹੀਂ ਕਰਨਾ ਨਾ, ਉਹ ਮਤਲਬ ਪਹਿਲਾਂ ਅਸੀਂ, ਹੁਣ ਤੁਸੀਂ ਹੋ ਮੈਡਮ, ਤੁਹਾਡੇ ਘਰ ਦੇ ਵਿੱਚ ਪਾਣੀ ਹੈ ਸਪੋਜ਼, ਜੇ ਤੁਹਾਡੇ ਘਰੇ ਪਾਣੀ ਆ, ਤੁਹਾਡੇ ਆਪਣੇ ਪੀਣ ਦਾ ਨਹੀਂ, ਪੀਣ ਦਾ ਨਹੀਂ ਹੈ, ਤੇ ਤੁਸੀਂ ਕਿਸੇ ਨੂੰ ਕੀ ਦਓਗੇ ਗੁਆਂਢੀ ਨੂੰ?
ਜੀ, ਜੀ, ਹੂੰ
ਸਮਝਦੇ ਹੋ ਨਾ ਗੱਲ? ਉਵੇਂ ਹੀ ਆਪਣਾ ਸੂਬਾ ਹੈ ਜੀ, ਸਾਡੇ ਕਿਸਾ ਆਪਣੇ ਕਿਸਾਨਾਂ ਜੋਗਾ ਤਾਂ ਹੈ ਨਹੀਂ, ਅਸੀਂ ਕਿਸੇ ਨੂੰ ਨਾਲ ਦਿਆਂ ਨੂੰ ਅਸੀਂ ਦੇਈ ਜਾਂਦੇ ਹਾਂ।
ਜੀ। ਤਾਂ ਅਜਿਹੇ ਦੇ ਵਿੱਚ ਤੁਹਾਡੀ ਪਾਰਟੀ ਨੂੰ ਹੋਰ ਕਿਸ ਕਿਸ ਦਾ ਸਮਰਥਨ ਮਿਲ ਰਿਹਾ? ਕਿਉਂਕਿ ਕਿਹਾ ਇਹ ਵੀ ਜਾ ਰਿਹਾ ਕਿ ਸੁਧਾਰ ਲਹਿਰ ਦੇ ਜਿਹੜੇ ਵੀ ਆਗੂ ਨੇ ਸ਼ਾਇਦ ਉਹ ਤੁਹਾਡੇ ਵੱਲ ਨੂੰ ਜਾ ਸਕਦੇ ਨੇ, ਇਸ ਬਾਬਤ ਕੋਈ ਜਾਣਕਾਰੀ ਤੁਹਾਡੇ ਕੋਲ?
ਮੈਡਮ, ਹਲੇ ਅਸੀਂ ਕਿਸੇ ਨਾਲ ਗੱਲ ਨਹੀਂ ਕੀਤੀ, ਟੂ ਬੀ ਮਤਲਬ ਵੈਰੀ ਲਾਊਡ ਐਂਡ ਕਲੀਅਰ, ਅਸੀਂ ਕਿਸੇ ਨਾਲ ਗੱਲ ਨਹੀਂ ਕੀਤੀ ਹਲੇ।
ਹੂੰ ਜੀ
ਅਸੀਂ ਪਹਿਲਾਂ ਪਾਰਟੀ ਬਣਾਵਾਂਗੇ, ਫਿਰ ਦੇਖਾਂਗੇ ਵੀ ਉਹਦੇ ਵਿੱਚ ਕਿਹਨੂੰ ਸ਼ਾਮਲ ਕਰਨਾ ਚਾਹੀਦਾ ਤੇ ਕਿਹਨੂੰ ਨਹੀਂ।
ਜੀ। ਤਾਂ ਅਜਿਹੇ ਦੇ ਵਿੱਚ ਗੱਲ ਕਰਨੀ ਲਾਜ਼ਮੀ ਹੋ ਜਾਂਦੀ ਹੈ, ਜੋ MP Amritpal Singh ਨੇ ਜੋ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਬਾਹਰ ਲਿਆਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ, ਤਾਂ ਕਿਸ ਪੱਧਰ ਤੱਕ ਹੁਣ ਤੁਸੀਂ ਲਾਈਕ ਅੱਗੇ ਕੰਮ ਕੀਤਾ ਹੈਗਾ, ਕੀ ਲੱਗਦਾ ਕਦੋਂ ਤੱਕ ਅੰਮ੍ਰਿਤਪਾਲ ਜੋ ਨੇ ਬਾਹਰ ਆ ਸਕਦੇ ਨੇ?
ਮੈਡਮ, ਉਹਦੇ ਬਾਰੇ ਮੈਨੂੰ ਹਲੇ ਕੁਝ ਨਹੀਂ ਪਤਾ, ਇਹਨਾਂ ਦਾ, ਮੋਦੀ ਸਰਕਾਰ ਦਾ ਮੈਂ ਕੁਝ ਨਹੀਂ ਕਹਿ ਸਕਦਾ ਬਈ ਕਦੋਂ ਤੱਕ ਛੱਡਣਗੇ ਉਹਨਾਂ ਨੂੰ।
ਜੀ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਸਾਡੇ ਨਾਲ ਸਰਬਜੀਤ ਸਿੰਘ ਖਾਲਸਾ, ਜੋ ਕਿ ਅੰਮ੍ਰਿਤਪਾਲ ਦੇ ਸਾਥੀ ਵੀ ਨੇ ਤੇ ਨਾਲ ਹੀ ਫਰੀਦਕੋਟ ਤੋਂ ਐਮਪੀ ਵੀ ਨੇ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਕਿਸਾਨਾਂ ਦੇ ਹੱਕ ਦੀ ਗੱਲ ਜ਼ਰੂਰ ਕਰਾਂਗੇ, ਪੰਜਾਬ ਦੇ ਵਿੱਚ ਜੋ ਸਾਡੇ ਹੱਕ ਨੇ ਹੱਕ ਨੇ ਪੰਜਾਬੀਆਂ ਦੇ ਜਿਹੜੇ ਹੱਕ ਨੇ, ਅਸੀਂ ਉਸ ਉੱਤੇ ਹੀ ਕੰਮ ਕਰਾਂਗੇ। ਤਾਂ ਬਿਲਕੁਲ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਚੌਦਾਂ ਜਨਵਰੀ ਨੂੰ ਜੋ ਹੈ ਇਸ ਦਾ ਰਸਮੀ ਤੌਰ ਤੇ ਐਲਾਨ ਜੋ ਹੈ ਕੀਤਾ ਜਾਵੇਗਾ। ਤਾਂ ਰਸਮੀ ਤੌਰ ਉਤੇ ਐਲਾਨ ਜੋ ਹੈ ਜਦੋਂ ਕੀਤਾ ਜਾਵੇਗਾ ਤਾਂ ਇਹ ਵੀ ਦੇਖਣਾ ਹੋਵੇਗਾ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਉੱਥੇ ਜਾਂਦੇ ਨੇ, ਕਿਉਂਕਿ ਇੱਕ ਸੰਕੇਤ ਇਹ ਵੀ ਹੋਵੇਗਾ। ਤਾਂ ਇਸ ਮੁਤਲਕ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਰਾਜਦੇਵ ਖਾਲਸਾ ਜੋ ਨੇ ਉਹ ਜੁੜ ਗਏ ਨੇ, ਅੰਮ੍ਰਿਤਪਾਲ ਦੇ ਸਾਥੀ। ਵਕੀਲ ਦੀ ਗੱਲ ਕਰ ਲਈਏ, ਵਕੀਲ ਜੁੜ ਗਏ ਨੇ ਤਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਜੀ ਰਾਜਦੇਵ ਖਾਲਸਾ ਜੀ, ਤਾਂ ਅੰਮ੍ਰਿਤਪਾਲ ਹੋਣਾ ਦੇ ਵੱਲੋਂ ਪਾਰਟੀ ਦਾ ਜੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਾਰਟੀ ਦਾ ਐਲਾਨ ਕੀਤਾ ਜਾ ਚੁੱਕਿਆ ਹੈ, ਤਾਂ ਸਭ ਤੋਂ ਪਹਿਲਾਂ ਤੁਹਾਡੀ ਰਾਏ ਕੀ ਹੈ ਇਸ ਤੇ?
ਹਾਂਜੀ, ਪਾਰਟੀ ਦਾ ਐਲਾਨ ਬਹੁਤ ਚਿਰ ਤੋਂ ਸਾਰੇ ਜਿਹੜੇ ਸੀ ਖਾਲਸਾ ਪੰਥ ਦੀ ਇੱਛਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਪਾਰਟੀ ਦਾ ਗਠਨ ਕਰਨ।
ਜੀ ਜੀ
ਚੋਣ ਲੜੀ ਸੀ ਲੋਕ ਸਭਾ ਦੀ, ਬੜੇ ਬਹੁਤ ਗਿਣਤੀ ਦੇ ਨਾਲ ਤੋਂ
ਜੀ
ਰਾਜਨੀਤੀ ਤੋਂ ਜਿਹੜਾ ਹੈ ਚੱਲਦੀ ਹੁੰਦੀ ਤੇ ਹਾਂਜੀ, ਇਸੇ ਨੂੰ ਕਿ ਇਹ ਪਾਰਟੀ ਦਾ ਹੈ ਉਹ ਗਠਨ ਕਰਨ ਦਾ ਫੈਸਲਾ ਲਿੱਤਾ ਗਿਆ।
ਜੀ ਖਾਲਸਾ ਜੀ, ਜੇਕਰ ਜੀ
ਚੌਦਾਂ
ਜੀ ਆਵਾਜ਼ ਕਲੀਅਰ ਨਹੀਂ ਆ ਪਾ ਰਹੀ।
ਨੂੰ।
ਅਸੀਂ ਬਿਲਕੁਲ ਰਾਜਦੇਵ ਖਾਲਸਾ ਜੀ ਨੇ ਜੋ ਉਹਨਾਂ ਦੇ ਨਾਲ ਬਿਲਕੁਲ ਦੁਬਾਰਾ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਨਵੀਂ ਪਾਰਟੀ ਦਾ ਅੱਜ ਜੋ ਐਲਾਨ ਕੀਤਾ ਗਿਆ, ਨਾਮ ਦਾ ਐਲਾਨ ਹੋ ਚੁੱਕਿਆ ਹੈ, ਸ਼੍ਰੋਮਣੀ Akali Dal ਅਨੰਦਪੁਰ ਸਾਹਿਬ ਜਿਸ ਦਾ ਐਲਾਨ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਸਿਆਸਤ ਜੋ ਹੈ ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਹਲਚਲ ਨਜ਼ਰ ਆ ਰਹੀ ਹੈ। ਹਾਲਾਂਕਿ ਇਸ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਰਿਐਕਸ਼ਨਸ ਦਿੱਤੇ ਜਾ ਰਹੇ ਨੇ। ਜੀ ਖਾਲਸਾ ਜੀ, ਤਾਂ ਜੇਕਰ ਇਸ ਪਾਰਟੀ ਨੂੰ ਲੈ ਕੇ ਗੱਲ ਕਰੀਏ ਤਾਂ ਕਿਸਾਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪਾਰਟੀ ਦਾ ਗਠਨ ਕਰ ਦਿੱਤਾ ਗਿਆ, ਵਧੀਆ ਗੱਲ ਹੈਗੀ, ਲੇਕਿਨ ਸਾਨੂੰ ਕੋਈ ਉਮੀਦ ਨਹੀਂ ਹੈ ਇਸ ਪਾਰਟੀ ਤੋਂ ਜਾਂ ਕਿਸੇ ਵੀ ਪਾਰਟੀ ਤੋਂ ਕਿ ਸਾਨੂੰ ਲੈ ਕੇ, ਯਾਨੀ ਕਿਸਾਨਾਂ ਨੂੰ ਲੈ ਕੇ ਕੋਈ ਗੱਲਬਾਤ ਹੋਵੇਗੀ ਸਾਡੇ ਹੱਕ ਦੀ।
ਹਾਂਜੀ, ਨਹੀਂ, ਇਹ ਤਾਂ ਜੀ ਦੇਖੋ ਜਿਹੜੀ ਹੁੰਦੀ ਹੈ ਜਦੋਂ ਪਾਰਟੀ ਗਠਿਤ ਹੋਊ ਉਸ ਤੋਂ ਬਾਅਦ ਕਾਰਵਾਈ ਕਰੂ, ਉਸ ਤੋਂ ਪਹਿਲਾਂ ਕਹਿਣਾ ਤਾਂ ਜਿਹੜਾ ਹੈ ਸਮੇਂ ਤੋਂ ਪਹਿਲਾਂ ਕਹਿਣਾ ਤਾਂ ਉਹ ਗਲਤ ਹੁੰਦਾ, ਉਹਦਾ ਤਾਂ ਕੋਈ ਕਹਿਣ ਦਾ ਫਾਇਦਾ ਵੀ ਨਹੀਂ ਹੁੰਦਾ।
ਹੂੰ
ਜੇ ਪਾਰਟੀ ਗਠਿਤ ਹੋਊ, ਆਪਣੀਆਂ ਜਿਹੜੀਆਂ ਨੀਤੀਆਂ ਤੇ ਉਹ ਚੱਲੂਗੀ ਤੇ ਫਿਰ ਉਸ ਤੋਂ ਬਾਅਦ ਪਾਰਟੀ ਦਾ ਪਤਾ ਲੱਗੂਗਾ। ਜੇ ਆਪਾਂ ਪਹਿਲਾਂ ਹੀ ਉਸ ਤੇ ਕੋਈ ਨਾ ਕੋਈ ਇਹੋ ਜਿਹੇ ਰਿਮਾਰਕਸ ਦੇ ਦਈਏ ਤਾਂ ਉਹਦੇ ਨਾਲ ਤਾਂ ਜਿਹੜਾ ਹੁੰਦਾ ਕੋਈ ਮਤਲਬ ਹੱਲ ਨਹੀਂ ਹੁੰਦਾ ਹੁੰਦਾ।
ਜੀ ਆ ਰਾਜਦੇਵ ਜੀ, ਜੇਕਰ ਦੇਖਿਆ ਜਾਵੇ ਜਿਸ ਤਰੀਕੇ ਦੇ ਨਾਲ ਸਮਰਥਨ ਮਿਲਿਆ ਸੀ ਚੋਣਾਂ ਦੇ ਵਿੱਚ, ਤਾਂ ਹੁਣ ਲੱਗਦਾ ਹੈ ਤੁਹਾਨੂੰ ਕਿ ਜੋ ਇਹ ਪਾਰਟੀ ਦਾ ਗਠਨ ਕੀਤਾ ਗਿਆ, ਇਸ ਪਾਰਟੀ ਨੂੰ ਵੀ ਲੋਕਾਂ ਦੇ ਵੱਲੋਂ, ਪੰਜਾਬੀਆਂ ਦੇ ਵੱਲੋਂ ਸਮਰਥਨ ਦਿੱਤਾ ਜਾਵੇਗਾ, ਕਿਉਂਕਿ ਪਹਿਲਾਂ ਵੀ ਬਹੁਤ ਪਾਰਟੀਆਂ ਨੇ?
ਦੇਖੋ ਜੀ, ਬਿਲਕੁਲ ਬਿਲਕੁਲ ਸਮਰਥਨ ਦਿੱਤਾ ਜਾਊ, ਬਹੁਤ ਵੱਡਾ ਹੁੰਗਾਰਾ ਮਿਲੂਗਾ, ਕਿਉਂਕਿ ਬੜਾ ਵੱਡਾ ਖਲਾ ਜਿਹੜਾ ਹੈ ਉਹ ਪਿਆ ਹੋਇਆ। ਜਿਹੜਾ ਸ਼੍ਰੋਮਣੀ Akali Dal ਕਹਾਉਂਦਾ ਸੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ, ਉਹ ਖਾਲਸਾ ਪੰਥ ਦੇ ਵਿੱਚੋਂ ਖਤਮ ਹੋ ਚੁੱਕਿਆ ਹੈ।
ਤੇ ਉਸ ਦੀ ਕੋਈ ਆਵਾਜ਼ ਨਹੀਂ ਹੈ, ਉਸ ਦੀ ਕੋਈ ਵਜੂਦ ਨਹੀਂ ਹੈ, ਤੇ ਅਜਿਹੀ ਹਾਲਤ ਦੇ ਵਿੱਚ ਉਹ ਖਲਾ ਨੂੰ ਜਿਹੜਾ ਹੈ ਇਹ ਨਵੀਂ ਪਾਰਟੀ ਨਾਲ ਪੂਰਾ ਕੀਤਾ ਜਾ ਸਕੂਗਾ।
ਜੀ, ਪਰ ਕਿਹਾ ਤਾਂ ਇਹ ਵੀ ਜਾਂਦਾ ਹੈ ਕਿ ਜੋ ਸ਼੍ਰੋਮਣੀ Akali Dal ਦੀ ਸਭ ਤੋਂ ਪੰਥਕ ਪਾਰਟੀ, ਪੁਰਾਣੀ ਪਾਰਟੀ ਹੈਗੀ, ਉਸ ਨੂੰ ਸੁਰਜੀਤ ਕਰਨਾ ਚਾਹੀਦਾ ਸੀ। ਉਸ ਨੂੰ ਸੁਰਜੀਤ ਕਰਨ ਦੀ ਬਜਾਏ ਇੱਕ ਹੋਰ ਨਵੀਂ ਪਾਰਟੀ ਦਾ ਗਠਨ, ਕਿਵੇਂ ਦੇਖਦੇ ਹੋ ਇਸ ਨੂੰ?
ਨਹੀਂ ਜੀ, ਉਸੇ ਨੂੰ ਪੁਨਰ ਸੁਰਜੀਤ ਕੀਤਾ ਜਾ ਰਿਹਾ ਹੈ। Akali Dal ਨੂੰ ਪੁਨਰ ਸੁਰਜੀਤ ਕਰਨ ਦੇ ਲਈ ਇਹ ਜਿਹੜੀ ਹੈ ਸਾਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। Akali Dal ਤਾਂ ਜਿਹੜਾ ਹੈ ਇੱਕ ਬਹੁਤ ਵੱਡਾ ਨਾਂ ਹੈ, ਜਿਹੜਾ ਉੱਨੀ ਸੌ ਵੀਹ ਚ ਸਥਾਪਿਤ ਹੋਇਆ ਸੀ, ਤੇ Akali Dal ਦਾ ਨਾਂ ਉਸੇ ਤਰ੍ਹਾਂ ਹੀ ਕਾਇਮ ਰੱਖਿਆ ਜਾਊਗਾ।
ਜੀ ਜੀ ਤਾਂ ਇਸ ਦੇ ਵਿੱਚ ਜਿਹੜੇ ਬਾਗੀ ਨੇ ਉਹ ਵੀ ਇਸ ਦੇ ਵਿੱਚ ਸ਼ਾਮਲ ਹੋਣਗੇ, ਸੁਧਾਰ ਲਹਿਰ ਦੇ ਜਿਹੜੇ ਆਗੂ ਨੇ ਉਹ ਵੀ ਸ਼ਾਮਲ ਹੋਣਗੇ, ਸਮਰਥਨ ਦਿੱਤਾ ਜਾਵੇਗਾ?
ਦੇਖੋ, ਇਹ ਤਾਂ ਜੀ ਉਹਨਾਂ ਨੂੰ ਪਤਾ ਹੋਊ, ਇਹ ਤਾਂ ਉਹਨਾਂ ਨੂੰ ਪਤਾ ਹੋਊ, ਉਹਨਾਂ ਨੇ ਸੋਚਣਾ, ਉਹਨਾਂ ਨੇ ਫੈਸਲਾ ਲੈਣਾ, ਉਹ ਕੀ ਫੈਸਲਾ ਲੈਂਦੇ ਆ। ਮੈਂ ਤਾਂ ਉਹਨਾਂ ਕੰਨੀਓਂ ਬੋਲਣ ਦਾ ਕੋਈ ਅਧਿਕਾਰ ਨਹੀਂ ਰੱਖਦਾ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਰਾਜਦੇਵ ਖਾਲਸਾ ਐਡਵੋਕੇਟ, ਜੋ ਕਿ ਸਾਡੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੇ ਵਿਸਤਾਰਪੂਰਵਕ ਜਾਣਕਾਰੀ ਜ਼ਰੂਰ ਦਿੱਤੀ ਹੈਗੀ ਕਿ ਲੋਕਾਂ ਦਾ ਸਮਰਥਨ ਇਸ ਪਾਰਟੀ ਨੂੰ, ਸ਼੍ਰੋਮਣੀ Akali Dal ਅਨੰਦਪੁਰ ਸਾਹਿਬ, ਜੋ ਕਿ ਨਵੀਂ ਪਾਰਟੀ ਦਾ ਗਠਨ ਜੋ ਹੈ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਇਸ ਨਾਮ ਨੂੰ ਲੈ ਕੇ ਐਲਾਨ ਕਰ ਦਿੱਤਾ ਗਿਆ ਤੇ ਚੌਦਾਂ ਜਨਵਰੀ ਨੂੰ ਮਾਘੀ ਮੇਲੇ ਦੇ ਵਿੱਚ ਇਸ ਦਾ ਰਸਮੀ ਤੌਰ ਉੱਤੇ ਐਲਾਨ ਕੀਤਾ ਜਾਵੇਗਾ, ਕਾਨਫਰੰਸ ਕੀਤੀ ਜਾਵੇਗੀ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਜੋ ਹੈ ਉਹ ਜਾ ਸਕਦੀ ਹੈ, ਕਿਉਂਕਿ ਇਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈਗੀ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਸਮਰਥਨ ਦੇਣ ਦੇ ਲਈ ਜ਼ਰੂਰ ਪਹੁੰਚਣ। ਤਾਂ ਬਿਲਕੁਲ ਜਦੋਂ ਸਮਾਂ ਆਵੇਗਾ ਚੌਦਾਂ ਜਨਵਰੀ।